ਨਵਤੇਜ ਸਿੰਘ ਸਿੱਧੂ ਅਮਰਕੋਟ ਨੇ ਲਾਏ ਬੂਟੇ। ਹਰ ਇੱਕ ਮਨੁੱਖ ਨੂੰ ਇੱਕ ਇੱਕ ਰੁੱਖ ਲਾਉਣਾ ਚਾਹੀਦਾ ਹੈ। ਪੰਜਾਬ ਯੂਥ ਕਾਂਗਰਸ ਪੰਜਾਬ ਦਾ ਜਨਰਲ ਸਕੱਤਰ ਨਵਤੇਜ ਸਿੰਘ ਸਿੱਧੂ ਅਮਰਕੋਟ ਨੇ ਆਪਣੇ ਜੱਦੀ ਪਿੰਡ ਅਮਰਕੋਟ ਵਿਖੇ ਦਰਖਤ ਰੁੱਖ ਲਾਏ, ਆਪਣੀ ਟੀਮ ਲੈ ਕੇ ਲਾਏ ਅਤੇ ਇਸ ਮੌਕੇ ਤੇ ਬੋਲਦੇ ਹੋਏ ਨਵਤੇਜ ਸਿੰਘ ਸਿੱਧੂ ਅਮਰਕੋਟ ਨੇ ਕਿਹਾ ਕਿ ਇੱਕ ਰੁੱਖ ਸੌ ਸੁੱਖ ਮਿਲਦਾ ਹੈ ਅਤੇ ਆਦਮੀ ਆਕਸੀਜਨ ਵੀ ਮਿਲਦੀ ਹੈ। ਸੌ ਬਿਮਾਰੀ ਰੁੱਖ ਦਰਖਤ ਕੁੱਟਦਾ ਹੈ ਅਤੇ ਹਰ ਇੱਕ ਮਨੁੱਖ ਨੂੰ ਰੁੱਖ ਲਾਉਣਾ ਚਾਹੀਦਾ ਹੈ ਅਤੇ ਇਹ ਰੁੱਖ ਦੀ ਸੇਵਾ ਕਰਨੀ ਚਾਹੀਦੀ ਹੈ। ਅਤੇ ਨਵਤੇਜ ਸਿੰਘ ਅਮਰਕੋਟ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ। ਇਸ ਮੌਕੇ ਤੇ ਨਾਲ ਕੈਪਟਨ ਭੁਪਿੰਦਰ ਸਿੰਘ ਅਮਰਕੋਟ, ਮੈਂਬਰ ਪੰਚਾਇਤ ਹੀਰਾ ਸਿੰਘ, ਅਵਤਾਰ ਸਿੰਘ ਤਾਰੀ ਹੋਰ ਆਦਿ ਹਾਜ਼ਰ ਸਨ। ਜੰਡਿਆਲਾ ਗੁਰੂ ਤੋਂ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਸਾਰੇ ਹੀ ਮੋਹਤਬਰ ਸਾਹਿਬਾਨ, ਸਾਡੇ ਸਰਦਾਰ ਕੈਪਟਨ ਭੁਪਿੰਦਰ ਸਿੰਘ ਜੀ, ਸਰਦਾਰ ਹੀਰਾ ਸਿੰਘ ਜੀ, ਸਾਡੇ ਮੈਂਬਰ ਪੰਚਾਇਤ ਤੇ ਮੇਰੇ ਯੂਥ ਦੇ ਸਾਰੇ ਨੌਜਵਾਨ, ਕਿਉਂਕਿ ਵੇਖੋ ਜੀ, ਜਿਹੜਾ ਬੂਟੇ ਲਗਾਉਣਾ, ਇੱਕ ਰੁੱਖ ਸੌ ਸੁੱਖ, ਕਿਉਂਕਿ ਇਹ ਵੱਧ ਤੋਂ ਵੱਧ ਆਪਾਂ ਨੂੰ ਆਕਸੀਜਨ ਦੀ ਕਮੀ ਵੀ ਆਉਂਦੀ ਪਈ ਆ। ਵੱਧ ਤੋਂ ਵੱਧ ਆਪਾਂ ਬੂਟੇ ਲਗਾਵਾਂਗੇ ਤੇ ਆਪਣੀ ਆਕਸੀਜਨ ਵੀ ਵਧੂਗੀ। ਠੀਕ ਆ, ਆਪਣੇ ਵੇਖੋ ਕਿੰਨਾ ਪ੍ਰਦੂਸ਼ਣ ਹੈ, ਜਿੰਨਾ ਵੱਧ ਤੋਂ ਵੱਧ ਆਪਾਂ ਪੌਦੇ ਲਗਾਵਾਂਗੇ, ਓਨਾ ਪ੍ਰਦੂਸ਼ਣ ਕਮ ਆ। ਸਾਰੇ ਹੀ ਆਪਣੇ ਦੇਸ਼ ਵਾਸੀਆਂ ਨੂੰ ਤੇ ਸੂਬਾ ਨਿਵਾਸੀਆਂ ਨੂੰ, ਹਲਕਾ ਨਿਵਾਸੀਆਂ ਨੂੰ ਮੇਰੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਵੱਧ ਤੋਂ ਵੱਧ ਬੂਟੇ ਲਗਾਓ ਤਾਂ ਜੋ ਕਿ ਆਪਣਾ ਪ੍ਰਦੂਸ਼ਣ ਰਹਿਤ ਪੰਜਾਬ ਅਤੇ ਆਪਣਾ ਸਾਰਾ ਦੇਸ਼ ਹੋ ਸਕੇ। ਬਸ ਇੰਨੀਆਂ ਹੀ ਬੇਨਤੀਆਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਯੂਥ ਕਾਂਗਰਸ ਸੂਬਾ ਪ੍ਰਧਾਨ ਸਕੱਤਰ ਸਰਦਾਰ ਨਵਤੇਜ ਸਿੰਘ ਰਾਹੁਲ ਜੀ, ਉਹ ਨਗਰ ਨਿਵਾਸੀ ਪਿੰਡ ਅਮਰਕੋਟ ਰੱਖ ਦੇਵੀ ਦਾਸਪੁਰਾ ਦੇ ਵਿੱਚ ਜਿਹੜੇ ਬੂਟੇ ਲਾਉਣ ਦਾ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ ਵਾ ਤੇ ਸਾਨੂੰ ਵੀ ਮੌਕਾ ਮਿਲਿਆ ਕਿ ਇਹ ਜਿਹੜਾ ਸ਼ੁਭ ਕੰਮ ਹੈ ਉਹਦੇ ਵਿੱਚ ਹਿੱਸਾ ਪਾਇਆ ਜਾਵੇ ਤੇ ਸਾਨੂੰ ਬੜਾ ਮਾਣ ਹੈ ਇਹਨਾਂ ਤੇ। ਇਹ ਬੜੇ ਹੀ ਤਰੱਕੀ ਦੇ ਤੇ ਲੋਕ ਭਲਾਈ ਦੇ ਕੰਮ ਹਮੇਸ਼ਾ ਹੀ ਕਰਦੇ ਰਹਿੰਦੇ ਆ। ਤੇ ਅੱਜ ਵੀ ਆ ਸਾਡੇ ਵੀਰ ਹੀਰਾ ਸਿੰਘ, ਸਾਡੇ ਅੰਕਲ, ਤੇ ਇਹ ਆਪਣੇ ਵੀਰ ਟੋਬੂ ਜੀ ਤੇ ਇਹ ਆਪਣੇ ਭਾਜੀ ਹੁਣੀ ਦੂਜੇ ਬਡਾਲਾ ਜੌਹਲ ਤੋਂ ਚੱਲ ਕੇ ਆਏ ਆ। ਇਹਨਾਂ ਸਾਰੇ ਵੀਰਾਂ ਦਾ ਧੰਨਵਾਦ। ਤੇ ਇਹ ਰੁੱਖ ਜ਼ਿਆਦਾ ਤੋਂ ਜ਼ਿਆਦਾ ਲਗਾਓ। ਅਸੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੰਨੇ ਰੁੱਖ ਆਪਣੇ ਲੱਗਣਗੇ, ਬਿਮਾਰੀਆਂ ਤੋਂ ਰਹਿਤ ਹੋਵਾਂਗੇ ਤੇ ਸ਼ੁੱਧ ਜਿਹੜੀ ਹਵਾ ਜਿਹੜੀ ਉਹ ਸਾਨੂੰ ਮਿਲੂਗੀ ਤੇ ਡਾਕਟਰਾਂ ਦੇ ਕੋਲ ਜਾਣ ਤੋਂ ਪਰਹੇਜ਼ ਕੀਤਾ ਜਾਊਗਾ। ਇੰਨੀਆਂ ਹੀ ਬੇਨਤੀਆਂ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।